ਪਟਨੇ ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਪਟਨੇ ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਦੱਸਾਂ ਕਿੰਜ ਬੋਲ ਬੋਲ ਕੇ ਮੇਰੇ ਸਾਹਿਬ ਦੀਆਂ ਵਡਿਆਈਆਂ। ਦੱਸਾਂ ਕਿੰਜ ਬੋਲ ਬੋਲ ਕੇ ਮੇਰੇ ਸਾਹਿਬ ਦੀਆਂ ਵਡਿਆਈਆਂ। ਪਟਨੇ ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਹੱਥ ਰੱਖ ਕੁੱਜੀਆਂ ਤੇ ਵਹਿਮ ਕੱਢੇ ਨੇ ਪੀਰ ਦੇ। ਹੱਥ ਰੱਖ ਕੁੱਜੀਆਂ ਤੇ ਵਹਿਮ ਕੱਢੇ ਨੇ ਪੀਰ ਦੇ। ਸਾਂਝੇ ਮੇਰੇ ਸਤਿਗੁਰ ਨੇ ਗਰੀਬ ਦੇ ਤੇ ਅਮੀਰ ਦੇ। ਸਾਂਝੇ ਮੇਰੇ ਸਤਿਗੁਰ ਨੇ ਗਰੀਬ ਦੇ ਤੇ ਅਮੀਰ ਦੇ। ਭਲਾ ਹੀ ਕਰੇਗਾ ਫੱਟ ਲੱਗਿਆ ਕਮਾਣ ਦਾ। ਭਲਾ ਹੀ ਕਰੇਗਾ ਫੱਟ ਲੱਗਿਆ ਕਮਾਣ ਦਾ। ਸੋਨੇ ਨਾਲ ਢਕੇ ਹੋਏ ਮੁਖ ਇਹਦੇ ਤੀਰ ਦੇ। ਸੋਨੇ ਨਾਲ ਢਕੇ ਹੋਏ ਮੁਖ ਇਹਦੇ ਤੀਰ ਦੇ। ਤਖਤਾਂ ਦੀ ਪੱਟੂ ਤਖਤੀ ਚੋਟਾਂ ਖਿੱਚ ਕੇ ਨਗਾਰੇ ਉੱਤੇ ਲਾਈਆਂ। ਤਖਤਾਂ ਦੀ ਪੱਟੂ ਤਖਤੀ ਚੋਟਾਂ ਖਿੱਚ ਕੇ ਨਗਾਰੇ ਉੱਤੇ ਲਾਈਆਂ। ਪਟਨੇ 'ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਪਟਨੇ 'ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਦੱਸਾਂ ਕਿੰਜ ਬੋਲ ਬੋਲ ਕੇ ਮੇਰੇ ਸਾਹਿਬ ਦੀਆਂ ਵਡਿਆਈਆਂ। ਦੱਸਾਂ ਕਿੰਜ ਬੋਲ ਬੋਲ ਕੇ ਮੇਰੇ ਸਾਹਿਬ ਦੀਆਂ ਵਡਿਆਈਆਂ। ਪਟਨੇ 'ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਚੋਜ ਮੇਰੇ ਪਾਤਸ਼ਾਹ ਦੇ ਹਾਣੀ ਹੋਇਆ ਹਾਣ ਦਾ। ਚੋਜ ਮੇਰੇ ਪਾਤਸ਼ਾਹ ਦੇ ਹਾਣੀ ਹੋਇਆ ਹਾਣ ਦਾ। ਭੇਦ ਜਾਣੇ ਅੰਦਰਾਂ ਦੇ ਨਫੇ ਨੁਕਸਾਨ ਦਾ। ਭੇਦ ਜਾਣੇ ਅੰਦਰਾਂ ਦੇ ਨਫੇ ਨੁਕਸਾਨ ਦਾ। ਕੈਸਾ ਹੋਣਾ ਸਹਿਜ ਤੇ ਸਬਰ ਮੇਰੇ ਸਤਿਗੁਰ ਦਾ। ਕੈਸਾ ਹੋਣਾ ਸਹਿਜ ਤੇ ਸਬਰ ਮੇਰੇ ਸਤਿਗੁਰ ਦਾ। ਹਉਮੈ ਦਿਆਂ ਕੰਗਣਾਂ ਨੂੰ ਕੱਖ ਵੀ ਨਹੀਂ ਜਾਣਦਾ। ਹਉਮੈ ਦਿਆਂ ਕੰਗਣਾਂ ਨੂੰ ਕੱਖ ਵੀ ਨਹੀਂ ਜਾਣਦਾ। ਰਾਜੇ ਦੀਆਂ ਮੈਂ ਮੇਰੀਆਂ ਅੱਖਾਂ ਸਾਹਮਣੇ ਹੀ ਪਾਣੀ 'ਚ ਵਗਾਈਆਂ। ਰਾਜੇ ਦੀਆਂ ਮੈਂ ਮੇਰੀਆਂ ਅੱਖਾਂ ਸਾਹਮਣੇ ਹੀ ਪਾਣੀ 'ਚ ਵਗਾਈਆਂ। ਪਟਨੇ 'ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਦੱਸਾਂ ਕਿੰਜ ਬੋਲ ਬੋਲ ਕੇ ਮੇਰੇ ਸਾਹਿਬ ਦੀਆਂ ਵਡਿਆਈਆਂ। ਪਟਨੇ 'ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ।
ਕਵੀਆਂ ਚੋਂ ਕਵੀ ਵਿਦਵਾਨ ਮੇਰਾ ਪਾਤਸ਼ਾਹ, ਕਵੀਆਂ ਚੋਂ ਕਵੀ ਵਿਦਵਾਨ ਮੇਰਾ ਪਾਤਸ਼ਾਹ। ਕਲਮਾਂ ਦਾ ਧਣੀ ਸੁਲਤਾਨ ਮੇਰਾ ਪਾਤਸ਼ਾਹ, ਕਲਮਾਂ ਦਾ ਧਣੀ ਸੁਲਤਾਨ ਮੇਰਾ ਪਾਤਸ਼ਾਹ। ਫਿੱਕੇ ਮਹਾਰਾਜ ਅੱਗੇ ਕਲਗੀ ਦੀ ਸ਼ਾਨ ਏ, ਫਿੱਕੇ ਮਹਾਰਾਜ ਅੱਗੇ ਕਲਗੀ ਦੀ ਸ਼ਾਨ ਏ। ਮਹਾਨ ਤੋਂ ਮਹਾਨ ਹੈ ਮਹਾਨ ਮੇਰਾ ਪਾਤਸ਼ਾਹ, ਮਹਾਨ ਤੋਂ ਮਹਾਨ ਹੈ ਮਹਾਨ ਮੇਰਾ ਪਾਤਸ਼ਾਹ। ਨਾ ਕਲਮਾਂ ਤੋਂ ਲਿਖ ਹੋਣੀਆਂ, ਨਾ ਕਲਮਾਂ ਤੋਂ ਲਿਖ ਹੋਣੀਆਂ ਮੇਰੇ ਸਾਹਿਬ ਦੀਆਂ ਵਡਿਆਈਆਂ। ਪਟਨੇ 'ਚ ਚੰਨ ਚੜਿਆ ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਪਟਨੇ 'ਚ ਚੰਨ ਚੜਿਆ ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਦੱਸਾਂ ਕਿੰਜ ਬੋਲ ਬੋਲ ਕੇ ਮੇਰੇ ਸਾਹਿਬ ਦੀਆਂ ਵਡਿਆਈਆਂ, ਦੱਸਾਂ ਕਿੰਜ ਬੋਲ ਬੋਲ ਕੇ ਮੇਰੇ ਸਾਹਿਬ ਦੀਆਂ ਵਡਿਆਈਆਂ। ਪਟਨੇ 'ਚ ਚੰਨ ਚੜਿਆ ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਪਟਨੇ 'ਚ ਚੰਨ ਚੜਿਆ ਮਾਤਾ ਗੁਜਰੀ ਨੂੰ ਮਿਲਣ ਵਧਾਈਆਂ।